Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਆ ਦੇਖੋ ਵੰਸ਼, ਵੰਸ਼ੀ।
ਹੈਂ?
ਕਿੱਦਾਂ ਫੇ, ਠੀਕ ਆ? ਗਾਇਸ, ਅੱਜ ਵੰਸ਼ ਸਕੂਲ ਗਿਆ ਹੈਗਾ ਤੇ ਮੈਂ ਸਾਨੂੰ ਰਿਸੈਸ ਹੋਈ ਸੀਗੀ, ਮੈਨੂੰ ਦੇਖ ਕੇ ਰੋਣ ਲੱਗ ਗਿਆ, ਹਨਾ ਵੰਸ਼ੀ?
ਗਿਆ ਸੀ ਤੂੰ?
ਹਾਂਜੀ।
ਕਲਾਸ ਚ ਗਿਆ ਸੀ ਇਹਦੀ?
ਨਹੀਂ ਨਹੀਂ, ਮੈਡਮ ਨੇ ਉਧਰ ਜਾਣ ਚ ਮਨਾ ਕੀਤਾ ਆ,
ਸਹੀ ਆ।
ਕਿਉਂਕਿ ਕੋਈ ਵੀ ਜੇ ਹੁਣ ਮਿਲਣ ਆਉਂਦਾ ਹੈ ਕੋਈ ਵੀ ਆਪਣੇ ਭਰਾ ਭੈਣ ਨੂੰ ਤੇ ਉਹ ਰੋਣ ਲੱਗ ਜਾਂਦੇ, ਇਸ ਕਰਕੇ ਮਨਾ ਕੀਤਾ ਆ।
ਆ ਦੇ ਨਾ ਕਮਰੇ ਕਿੱਥੇ ਖੜਾ ਆ।
ਓਏ, ਐਨੂੰ ਆਇਆ ਪੁੱਠੇ ਪੰਗੇ। ਦੇਖੋ ਗਾਇਸ, ਸਾਰੇ ਪੁੱਠੇ ਪੰਗੇ ਆਇਆ ਉੱਤੇ ਚੱਲੀਏ।
ਬੈਗ ਤੇ ਪੈ ਰੱਖਿਆ ਤੂੰ।
ਗਾਇਸ, ਵੰਸ਼ ਦੀ ਯੂਨੀਫਾਰਮ ਲੈ ਆਂਦੀ ਆ, ਤਾਂ ਮੈਂ ਦਿਖਾਉਣਾ। ਦੇਖੋ ਗਾਇਸ, ਵੰਸ਼ ਦੀ ਨਿਊ ਯੂਨੀਫਾਰਮ ਦੇਖੋ ਗਾਇਸ, ਕਿੰਨੀ ਛੋਟੀ ਜੀ ਹੈ। ਇਹਦੇ ਵਾਸਤੇ ਜਦੋਂ ਪਾਉਂਗਾ, ਇਹਨੇ ਫਸਟ ਟਾਈਮ ਪਾਉਣੀ ਆ, ਕਿੰਨੀ ਵਧੀਆ ਲੱਗੂਗੀ, ਹਨਾ ਵੰਸ਼? ਹਾਂ, ਕਹਿੰਦਾ ਗਾਇਸ ਹਾਂ। ਦੇਖਿਓ, ਮਨ ਵੀ ਦਿਖਾਈ। ਦੇਖੋ ਗਾਇਸ, ਦੇਖੋ ਗਾਇਸ, ਕਿੰਨੀ ਛੋਟੀ ਜੀ ਆ ਉਹਦੇ ਵਾਸਤੇ। ਪੈਂਟ ਦੇਖੋ ਗਾਇਸ ਇਹਦੀ। ਆ ਦੇਖੋ ਗਾਇਸ, ਵੰਸ਼, ਵੰਸ਼ ਦੇਖੋ ਗਾਇਸ, ਵੰਸ਼ ਝੂਟੇ ਆਉਂਦੇ ਵੇ, ਝੂਟੇ ਆਉਂਦੇ ਆਉਂਦੇ ਆ। ਓਏ ਟਕਲੇ, ਫੜ ਲਾ। ਓਏ ਓਏ, ਦੇਖੋ ਗਾਇਸ ਕੀ ਕਰਨ ਦਿਆ। ਨਹੀਂ, ਤੈਨੂੰ ਸ਼ਰਾਰਤਾਂ ਹੀ ਕਰਨੀ ਆਉਂਦੀ ਆ। ਗਲਾ ਘੁੱਟੀ ਜਾਂਦਾ। ਬਿੱਲੀ ਕਿੱਦਾਂ ਕਰਦੀ ਸ਼ੇਰ। ਓਏ ਓਏ। ਗਾਇਸ, ਮੇਰਾ ਪੇਟ ਦਰਦ ਕਰੀ ਜਾਂਦਾ ਹੈ ਤੇ ਹੁਣ ਮੈਂ ਮੈਡੀਸਿਨ ਲੈਣ ਚੱਲਾ ਆ। ਮੇਰੇ ਤੋਂ ਵਲੌਗ ਨਹੀਂ ਬਣਾ ਹੋ ਰਹੀ।
ਚੱਲ ਕੋਈ ਨਹੀਂ, ਆ ਜਾ। ਮੈਡੀਸਿਨ ਲੈਣ ਦੇ ਤੇਰੀ ਪਹਿਲਾਂ, ਆ ਜਾ।
ਤੇ ਚਲੋ ਗਈ ਪਹਿਲਾਂ ਗਾਇਸ, ਚਲੋ ਮੈਡੀਸਿਨ ਲੈਣ ਜਾਂਦੇ ਆ। ਪਤਾ ਨਹੀਂ ਕੀ ਹੋ ਗਿਆ, ਮੇਰਾ ਪੇਟ ਦਰਦ ਅਚਾਨਕ ਕਰਨ ਲੱਗ ਗਿਆ। ਗਾਇਸ, ਮੈਡੀਸਿਨ ਲੈ ਆਂਦੀ ਆ। ਮੈਨੂੰ ਪਤਾ ਨਹੀਂ ਕੀ ਹੋਇਆ, ਜਦੋਂ ਮੈਂ ਸਕੂਲੋਂ ਆਇਆ ਉਦੋਂ ਤਾਂ ਮੈਂ ਠੀਕ ਸੀਗਾ ਤੇ ਜਦੋਂ ਮੈਂ ਸ਼ਾਮ ਜੀ ਨੂੰ ਪਤਾ ਨਹੀਂ ਮੇਰਾ ਪੇਟ ਅਚਾਨਕ ਦਰਦ ਕਰਨ ਲੱਗ ਗਿਆ ਤੇ ਮੈਂ ਮੈਡੀਸਿਨ ਲੈ ਕੇ ਆਂਦੀ। ਪਤਾ ਨਹੀਂ ਗਾਇਸ ਅਚਾਨਕ ਹੀ ਹੋ ਗਿਆ। ਤੇ ਅੱਜ ਦੀ ਮੈਂ ਵਲੌਗ ਬਹੁਤ ਛੋਟੀ ਬਣਾ ਰਿਹਾ ਹਾਂ ਤੇ ਕੱਲ੍ਹ ਬਣਾਉਂਗਾ। ਤੇ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।